ਤੁਸੀਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਂ ਕਿਚਨ ਜਾਂ ਫਿਰ ਡਾਈਨਿੰਗ ਟੇਬਲ ਜਾਂ ਆਪਣੇ ਡਰਾਇੰਗ ਰੂਮ ਨੂੰ ਸਜਾਉਣਾ ਚਾਹੁੰਦੇ ਹੋ ਤਾਂ ਇੱਕੋ ਇੱਕ ਦੁਕਾਨ ਹੈ ਜਿਹੜੀ ਵੱਡਾ ਸ਼ੋਰੂਮ ਹੈ ਖਰੜ ਦੇ ਵਿੱਚ, Vinod pipe and hardware store, ਜਿਹੜਾ ਲਾਂਡਰਾ ਰੋਡ ਤੇ ਜਿਹੜਾ ਖੁੱਲ ਗਿਆ ਏ। ਉਸ ਦੇ ਵਿੱਚ ਤੁਹਾਨੂੰ ਮੈਚਿੰਗ ਟਾਇਲਟ ਸ਼ੀਟਾਂ ਤੇ ਲੈ ਕੇ ਮੈਚਿੰਗ ਡਾਈਨਿੰਗ ਟੇਬਲ ਤੇ ਲੈ ਕੇ ਡਰਾਇੰਗ ਰੂਮ ਦਾ ਸਾਰਾ ਸਮਾਨ, ਬਾਥਰੂਮ ਦੇ ਵਿੱਚ ਸ਼ਾਵਰ ਤੱਕ ਜਿਹੜੇ ਨੇ, ਗਰਮ ਸਟੀਮ ਬਾਥ ਜਿਹੜਾ ਹੈ, ਕਿਚਨ ਦਾ ਇੱਕੋ ਇੱਕ ਲਗਜ਼ਰੀ ਜਿਹੜਾ ਹੈ ਸਮਾਨ ਕੋਈ ਵੀ ਲੈਣਾ, Jaguar ਦਾ ਜਿਹੜਾ ਸ਼ੋਰੂਮ ਜਿਹੜਾ ਹੈ ਖਰੜ ਲਾਂਡਰਾ ਰੋਡ ਤੇ ਕਪੂਰ ਸਾਹਿਬ ਦੇ ਵੱਲੋਂ ਖੋਲ ਦਿੱਤਾ ਗਿਆ ਏ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਸ਼ੋਰੂਮ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦੀਆਂ ਤਸਵੀਰਾਂ, ਕੀ ਕੀ ਸਮਾਨ ਹੈ ਉਹਨਾਂ ਦੇ ਨਾਲ, ਕਪੂਰ ਸਾਹਿਬ ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ।
ਸਭ ਤੋਂ ਪਹਿਲਾਂ ਮੈਂ ਦੱਸੂਗਾ, ਮੇਰਾ ਨਾਮ ਵਿਨੋਦ ਕਪੂਰ ਹੈ ਜੀ। ਸਾਡੇ ਪਿਤਾ ਜੀ ਲਾਲਾ ਬੈਜਨਾਥ ਕਪੂਰ,
ਹਾਂਜੀ ਹਾਂਜੀ
ਜਿਨ੍ਹਾਂ ਕਿ ਉੱਨੀ ਸੌ ਛਿਆਹਠ ਵਿੱਚ ਖਰੜ 'ਚ ਆ ਕੇ ਆਪਣਾ ਕੰਮ ਜ਼ੀਰੋ ਤੋਂ ਸਟਾਰਟ ਕੀਤਾ ਸੀਗਾ ਜੀ। ਉਹਨਾਂ ਦੀ ਮਿਹਨਤ ਦੇ ਸਦਕੇ ਅੱਜ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ ਅਤੇ ਸ਼ੋਰੂਮ ਆਪਣੇ ਸੈਂਟਰੀ ਦਾ ਤਿਆਰ ਕੀਤਾ ਜੀ। Jaguar ਦਾ ਆਪਣਾ ਹੈਗਾ, Jaguar ਦੇ ਟੋਟਲੀ ਬ੍ਰਾਂਡ ਹੈਗੇ ਆਪਣੇ ਕੋਲ। ਕਲਰ ਰੇਂਜ ਵੀ ਹੈਗੀ ਆ, ਆਮ ਰੇਂਜ ਵੀ ਹੈਗੀ ਆ, ਸਾਰੀ ਹੈਗੀ ਆ। ਬਾਕੀ
ਨਾਮ ਕੀ ਰੱਖਿਆ ਇਸ ਸ਼ੋਰੂਮ ਦਾ ਜੀ?
ਸਾਡੇ ਫਰਮ ਦਾ ਨਾਮ Vinod pipe and hardware store ਹੈ ਜੀ।
ਅੱਛਾ, ਕਿਹੜੀ ਜਗ੍ਹਾ ਹੈ ਜੀ ਇਹ?
ਆਹ ਖਰੜ ਜੀ ਲਾਂਡਰਾ ਰੋਡ ਦੇ ਉੱਪਰ ਹੈਗਾ ਜੀ, near H D F C bank, Landran road, Kharar.
ਤੇ ਇਹ ਸਮਾਨ ਦੀ ਗਰੰਟੀ ਕੀ ਹੈ, ਕਿੰਨਾ ਕੁ ਲਗਜ਼ਰੀ ਹੈ? ਅਗਰ ਕਿਸੇ ਨੇ ਲਗਜ਼ਰੀ ਕਿਚਨ ਬਣਾਉਣੀ ਹੋਵੇ, ਕਿਸੇ ਨੇ ਲਗਜ਼ਰੀ ਬਾਥਰੂਮ ਬਣਾਉਣਾ ਹੋਵੇ, ਉਹ ਵੀ ਮੈਨੂੰ ਪਤਾ ਲੱਗਿਆ ਤੁਹਾਡੇ ਕੋਲ ਹੈਗਾ ਹੈ। ਕੀ ਕੀ ਸਮਾਨ ਹੈ?
ਹਾਂ, ਸਾਡੇ ਕੋਲ ਕਿਚਨ ਦਾ ਵੀ ਮਿਲ ਜਾਂਦਾ ਸਮਾਨ ਸਾਰਾ ਜੀ, ਆਪਣਾ ਬਾਥਰੂਮ ਦਾ ਮਿਲ ਜਾਂਦਾ ਜੀ ਅਤੇ ਬਾਕੀ ਆਪਣੇ ਜਿਹੜੇ ਹੈਗੇ ਇਲੈਕਟ੍ਰਿਕ ਮੋਟਰ ਵਗੈਰਾ, ਟੁੱਲੂ ਪੰਪ ਕਲਸੀ ਦੇ, ਲੂਬੀ ਦੇ, ਇਹਦਾ ਮਤਲਬ ਇਸ ਸਾਰੀ ਵੈਰਾਈਟੀ ਸਾਡੇ ਕੋਲ ਮੈਕਸੀਮਮ ਹੈਗੀ ਹੈ।
ਹਾਂਜੀ, ਤੇ ਜਿਹੜਾ ਲਗਜ਼ਰੀ ਸਮਾਨ ਹੈ, ਜਿਸ ਤਰ੍ਹਾਂ ਕੀ ਕੀ ਹੈ ਜਿਹੜਾ ਸ- ਵਧੀਆ ਸਮਾਨ ਜਿਹੜਾ ਤੁਹਾਡਾ ਲਗਜ਼ਰੀ ਹੈ, ਜਿਸ ਤਰ੍ਹਾਂ ਬਾਥਰੂਮ ਦੇ ਵਿੱਚ ਲੱਗਦੇ ਹੈ, ਕਿਚਨ ਦੇ ਵਿੱਚ ਕੀ ਕੀ ਜਿਹੜਾ ਲਗਜ਼ਰੀ ਸਮਾਨ ਹੈ, ਆਟੋਮੈਟਿਕ ਬਹੁਤ ਚੀਜ਼ਾਂ।
Bathtub steam, sauna bath,
ਹਾਂਜੀ।
ਸਰ, ਬਾ ਬਾਥਰੂਮ ਚਲਾਉਣ ਲਈ ਬਾਥ ਟੱਬ ਹੈਗੇ ਜੀ।
steam
steam ਦੇ ਸਟੀਮ ਵਾਸਤੇ ਆਪਣੇ ਜਿਹੜਾ ਸਟੀਮ steam ਲੋ ਕੀ ਕਹਿੰਦੇ ਨੇ, steamer steamer ਹੈਗੇ ਆਪਣੇ ਕੋਲ,
steam unit, steam unit,
ਹਾਂਜੀ।
sauna bath
ਸੋਨਾ ਬਾਥ।
ਅੱਛਾ ਜੀ।
ਹਾਂਜੀ, ਸਾਰੇ ਆਪਣਾ
ਔਰ ਬੋਡੀ ਜੈਟ ਵਗੈਰਾ ਵੀ ਹੈ।
ਬੋਡੀ ਜੈਟ ਵਗੈਰਾ ਸਾਰੇ ਹੈਗੇ ਜੀ।
ਅੱਛਾ ਜੀ, ਤੇ ਸਰ, ਜੇ ਆਪਾਂ ਗੱਲ ਕਰੀਏ ਰੇਟ ਦਾ, ਕੋਈ ਤਿਉਹਾਰਾਂ ਨੂੰ ਮੱਦੇਨਜ਼ਰ ਰੱਖਦੇ ਕੋਈ ਗ੍ਰਾਹਕਾਂ ਨੂੰ ਕੋਈ ਛੂਟ ਦੀ ਕੋਈ ਅਨਾਉਂਸ ਕਰਿਆ ਜੀ, ਕੀ ਕਹਿਣਾ ਚਾਹੁੰਦੇ?
ਸਾਡੇ ਨਾ ਆਲਰੇਡੀ ਪਹਿਲਾਂ ਹੀ ਅਸੀਂ ਆਪਣੇ ਹੋਲਸੇਲ 'ਤੇ ਰੱਖੇ ਹੋਏ ਰੇਟ ਜਿਹੜੇ ਵੀ ਹੈਗੇ ਆ।
ਅੱਛਾ ਜੀ।
ਸਾਡੇ ਕੋਲ ਮੈਕਸੀਮਮ ਦੁਕਾਨਦਾਰ ਆਉਂਦੇ ਆ ਹਿਮਾਚਲ ਤੋਂ, ਪੰਜਾਬ ਤੋਂ, ਹਰਿਆਣੇ ਤੋਂ ਸਮਾਨ ਲੈ ਕੇ ਜਾਂਦੇ ਆ। ਰੇਟ ਅਸੀਂ ਮੈਕਸੀਮਮ ਜਿਹੜੇ ਆ ਸਾਰੇ ਹੋਲਸੇਲ ਦੇ ਆ।
ਅਗਰ ਕਿਸੇ ਨੇ ਆਉਣਾ ਹੋਵੇ ਤਾਂ ਕਿੱਥੇ ਆ ਸਕਦਾ ਹੈ ਜੀ?
ਆਪਣਾ ਖਰੜ ਦਾ ਬੱਸ ਅੱਡਾ ਜੀ, ਖਰੜ ਦੇ ਬੱਸ ਅੱਡੇ ਦੇ ਬਿਲਕੁਲ ਨਾਲ ਆਪਣਾ H D F C bank ਆ। ਬੈਂਕ ਦੇ ਲਾਗੇ ਆਪਣਾ ਦੁਕਾਨ ਆਪਣੀ ਆਹ। ਦੁਕਾਨ ਸਾਡੀ ਵਿਨੋਦ ਪਾਈਪ ਐਂਡ ਹਾਰਡਵੇਅਰ ਸਟੋਰ ਆ, ਜੋ ਕਿ ਸਾਡੇ ਪਿਤਾ ਜੀ ਦੇ ਨਾਮ 'ਤੇ ਮਸ਼ਹੂਰ ਹੈਗੀ ਆ, ਲਾਲਾ ਬੈਜਨਾਥ ਕਪੂਰ।
ਠੀਕ ਹੈ।
ਇਲਾਕੇ ਜਿਹਨੂੰ ਮਰਜ਼ੀ ਪੁੱਛ ਲਓ, ਲੋਕ ਜਾਣਦੇ ਆ ਤ- ਤਕਰੀਬਨ ਸਾਰੇ ਲਾਲਾ ਬੈਜਨਾਥ ਕਪੂਰ ਦੇ ਨਾਮ 'ਤੇ।
ਇਹ ਸਟੋਰ ਨਾ ਲਾਲਾ ਬੈਜਨਾਥ ਜੀ ਕਪੂ- ਕਪੂਰ ਜੀ ਨੇ ਉੱਨੀ ਸੌ ਛਿਆਹਠ ਦੇ ਵਿੱਚ ਸ਼ੁਰੂ ਕੀਤਾ ਸੀਗਾ। ਉਹਨਾਂ ਦੇ ਸਦਕਾ ਇਹਦੇ ਵਿੱਚ ਅਸੀਂ ਪਹਿਲੇ ਪਾਈਪਲਾਈਨ ਦਾ ਕੰਮ ਕਰਦੇ ਸੀ। ਉਸ ਤੋਂ ਬਾਅਦ ਫਿਰ ਸਾਡੇ ਕੋਲ ਅ, ਕਲਸੀ ਹੋ ਗਿਆ, ਲੂਬੀ ਹੋ ਗਿਆ ਜਾਂ ਪਾਈਪ ਫਿਟਿੰਗ ਹੋ ਗਈ, ਇਸ ਤਰ੍ਹਾਂ ਦੇ ਸਾਰੇ ਪ੍ਰੋਡਕਟ ਜਿਹੜੇ ਬਾਥਰੂਮ ਦੇ ਰਿਲੇਟਡ ਜਾਂ ਖੇਤੀਬਾੜੀ ਦੇ ਰਿਲੇਟਡ, ਉਹ ਹਰ ਤਰ੍ਹਾਂ ਦਾ ਪ੍ਰੋਡਕਟ ਸਾਡੇ ਕੋਲ ਅਵੇਲੇਬਲ ਹੈ ਔਰ ਮਾਰਕੀਟ ਦੇ ਨਾਲੋਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸਾਡੇ ਕੋਲ ਉਹ ਚੀਜ਼ਾਂ ਪ੍ਰੋਵਾਈਡ ਕਰਦੇ ਅਸੀਂ ਕਸਟਮਰ ਨੂੰ ਜੀ।
ਹੂੰ।
ਹਾਂਜੀ।
ਤੇ ਜਿਹੜੇ ਲਗਜ਼ਰੀ ਸਮਾਨ ਹੈ, ਜਿਸ ਤਰ੍ਹਾਂ ਆਪਾਂ ਟੇਬਲ ਹੈ, ਕੁਰਸੀਆਂ ਹੈ, ਸੋਫੇ ਸੈੱਟ ਹੈ ਤੁਹਾਡੇ ਕੋਲ ਰੱਖੇ ਹੋਏ ਹੈ, ਇੱਕ ਮੈਚਿੰਗ ਜਿਹੜੀ ਹੈ ਟਾਇਲਟ ਸੀਟ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਕੱਲ੍ਹ ਜੀ ਬਾਥਰੂਮ ਦੇ ਵਿੱਚ ਨਾ ਬੜੀ ਰੈਨੋਵੇਸ਼ਨ ਆ ਗਈ ਹੈ। ਹਰ ਕਸਟਮਰ ਚਾਹੁੰਦਾ ਕਿ ਮੇਰੀ ਰਿਕੁਆਇਰਮੈਂਟ ਹੈ ਨਾ ਜਿਹੜੀ, ਉਹ ਅੱਜ ਕੱਲ੍ਹ ਦੇ ਮਾਡਰਨ ਤਰੀਕੇ ਦੇ ਹਿਸਾਬ ਦੇ ਨਾਲ ਪੂਰੀ ਹੋਵੇ। ਅਸੀਂ ਉਹਨਾਂ ਦੇ ਵਾਸਤੇ ਕੀ ਲੈ ਕੇ ਆਏ ਕਿ ਮਾਡਰਨ ਬਾਥ ਟੱਬ ਹੋ ਗਏ, ਜਕੂਜ਼ੀ ਸਿਸਟਮ ਹੋ ਗਿਆ, ਸੋਨਾ ਬਾਥ ਹੋ ਗਿਆ, ਸਟੀਮ ਬਾਥ ਹੋ ਗਿਆ, ਜਾਂ ਅੱਜ ਕੱਲ੍ਹ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਕਿ ਅਸੀਂ ਸੀਲਿੰਗ ਸ਼ਾਵਰ ਲਾਣੇ ਆ, ਬੋਡੀ ਜੈਟ ਲਾਣੇ ਆ। ਇਹ ਸਾਰੀਆਂ ਚੀਜ਼ਾਂ ਅਸੀਂ ਬਹੁਤ ਅੱਛੇ ਰੇਟਾਂ ਦੇ ਔਰ ਅੱਛੇ ਬ੍ਰਾਂਡ ਦੇ ਵਿੱਚ ਆਪਾਂ ਪ੍ਰੋਵਾਈਡ ਕਰਦੇ ਹਾਂ ਜੀ।
ਤੇ ਇਹਦੀ ਕੋਈ ਗਾਰੰਟੀ ਗਰੰਟੀ ਕਿੰਨੀ ਕੁ ਹੁੰਦੀ ਹੈ?
ਹਾਂ, ਇਹ ਕੰਪਨੀ ਦੇ according, as per company norms, ਕੁਛ ਦੀ ਵਾਰੰਟੀ ਜਿੱਦਾਂ ਮੈਕਸਿਮਮ ਦਸ ਈਅਰ ਹੈ, ਫਿਰ ਉਸ ਤੋਂ ਬਾਅਦ ਸੱਤ ਈਅਰ ਹੈ, ਚਾਰ ਈਅਰ ਹੈ, ਦੋ ਈਅਰ ਹੈ, ਦੋ ਈਅਰ ਹੈ। ਹਰ ਤਰ੍ਹਾਂ ਦੀ ਜਿੱਦਾਂ ਜਿੱਦਾਂ ਦਾ ਪ੍ਰੋਡਕਟ ਹੈ, ਉਸ ਤੇ ਅਕੋਰਡਿੰਗ ਇਹਦੀ ਸਾਰੀ ਵਾਰੰਟੀ ਅਸੀਂ ਪ੍ਰੋਵਾਈਡ ਕਰਦੇ ਕਸਟਮਰ ਨੂੰ। ਠੀਕ ਹੈ ਜੀ।
ਤਾਂ ਜੇ ਤ- ਅਹ ਤਿਉਹਾਰ ਆ ਰਹੇ, ਤਿਉਹਾਰਾਂ ਨੂੰ ਲੈ ਕੇ ਕੁਛ ਛੂਟ ਕ- ਦਿੱਤੀ ਹੈ ਗ੍ਰਾਹਕਾਂ ਦੇ ਲਈ ਜੀ, ਕੀ ਹੈ?
ਉਸ ਦੇ ਵਿੱਚ ਇੱਦਾਂ ਕੁਝ ਕੰਪਨੀ ਪ੍ਰਾਈਸ ਹੁੰਦੇ ਨੇ, ਕੁਝ ਜਿਸ ਤਰ੍ਹਾਂ ਡਿਸਕਾਊਂਟਡ, ਕੰਪਨੀ ਕਹਿੰਦੀ ਵੀ ਇਸ ਨੋਰਮ ਤੇ ਅਸੀਂ ਮਾਲ ਵੇਚਣਾ ਹੈ, ਔਰ ਕੁਝ ਇਸ ਤਰ੍ਹਾਂ ਕਿ ਅਸੀਂ ਆਪਣੇ ਮਾਰਜਨ ਦੇ ਵਿੱਚੋਂ ਕੰਪਨੀ ਕਸਟਮਰ ਨੂੰ ਬੈਨੀਫਿਟ ਦਿੰਦੇ ਹੈਗੇ ਜੀ ਉਹਦੇ ਵਿੱਚ।
ਇਹ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਗ੍ਰਾਹਕਾਂ ਨੂੰ, ਆਪਣੇ ਲਾਗ-ਪਾਸ ਦੇ ਇਲਾਕੇ ਦੇ, ਖਰੜ ਦੇ ਜਿਹੜੇ ਹੋਰ ਸ਼ਹਿਰਾਂ ਦੇ ਵਿੱਚ ਰਹਿ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਕਾਫੀ ਅ, ਮਤਲਬ ਲੋਕਲ ਕਸਟਮਰ ਦਾ ਕਾਫੀ ਹੁੰਗਾਰਾ ਮਿਲ ਰਿਹਾ ਸਾਨੂੰ ਇੱਥੇ ਕਿ ਖਰੜ ਅ, ਖਰੜ ਦੇ ਵਿੱਚ ਇਹ 'ਚ- ਇਹ ਮਤਲਬ ਇੰਨਾ ਅੱਛਾ ਸ਼ੋਰੂਮ ਅਸੀਂ ਮਤਲਬ ਚੰਡੀਗੜ੍ਹ 'ਚ ਵੀ ਨਹੀਂ ਦੇਖਿਆ, ਜੋ ਅਸੀਂ ਚੀਜ਼ਾਂ ਇੱਥੇ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ, ਕਿਉਂਕਿ ਬੇਸਿਕ ਚੀਜ਼ ਤੋਂ ਲੈ ਕੇ ਵਾਸ਼ਰੂਮ ਦੀ ਜੋ ਵੀ ਉਹਨਾਂ ਨੂੰ ਲਗਜ਼ਰੀ ਆਈਟਮ ਹਰ ਤਰ੍ਹਾਂ ਦੀ ਚਾਹੀਦੀ, ਉਹ ਹਰ ਚੀਜ਼ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਜੀ ਔਰ ਬਹੁਤ ਰੀਜ਼ਨੇਬਲ ਰੇਟ ਤੇ ਪ੍ਰੋਵਾਈਡ ਕਰ ਰਹੇ ਹਾਂ ਜੀ।
ਪੰਜਾਬ ਤੋਂ ਇੱਕ ਨੰਬਰ 'ਤੇ ਪੰਜਾਬ।
ਹਾਂ ਜੀ।
ਆਪਦਾ ਨਾਮ ਕੀ ਹੈ ਜੀ? ਹਾਂ, ਬਸ ਕੋਈ ਨਹੀਂ, ਚੱਲਦਾ ਰਹਿਣਾ। ਤੁਸੀਂ ਦੇਖ ਹੀ ਲਿਆ, ਲਾਂਡਰਾ ਰੋਡ ਤੇ Vinod pipe and hardware store ਨਾਮ ਦੇ ਇਹ ਜਿਹੜਾ ਸ਼ੋਰੂਮ ਹੈ, ਬਹੁਤ ਤਕੜਾ ਜਿਹੜਾ ਖੁੱਲ ਚੁੱਕਿਆ। Jaguar ਦਾ ਸਾਰਾ ਸਮਾਨ ਹੈ। ਕਹਿੰਦੇ ਨੇ ਗਰੰਟੀ ਫੁੱਲ ਹੈ, ਪੰਜ ਸਾਲ ਤੇ ਲੈ ਕੇ ਸੱਤ ਸਾਲ ਤੱਕ ਦੀ ਹਰ ਸਮਾਨ ਦੀ ਜਿਹੜੀ ਹੈ, ਇਹ ਦਸ ਸਾਲ ਤੱਕ ਦੀ ਵੀ ਕਈ ਸਮਾਨਾਂ ਦੀ ਇਹੀ ਜੀ ਹੈ, ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਦੀ ਇਹਦੇ ਵਿੱਚ ਗਰੰਟੀ ਦਿੱਤੀ ਜਾਂਦੀ ਹੈ। ਸੋਮਨਾਥ ਅਤੇ ਵਿਨੋਦ ਕਪੂਰ ਜੀ ਦੇ ਕਪੂਰ ਸਾਹਿਬ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜ਼ੀਰੋ ਲੈਵਲ ਤੋਂ ਕਿਸੇ ਟਾਈਮ ਸਾਡੇ ਪਰਿਵਾਰ ਦੇ ਜਿਹੜੇ ਵੱਡੇ ਬਜ਼ੁਰਗ ਸੀ, ਉਹਨਾਂ ਦੇ ਵੱਲੋਂ ਖਰੜ ਦੇ ਵਿੱਚ ਕਾਰੋਬਾਰ ਸ਼ੁਰੂ ਕੀਤਾ ਗਿਆ ਤੇ ਹੌਲੀ ਹੌਲੀ ਲਾਲਾ ਵੈਜਨਾਥ ਜੀ ਦੇ ਕਿਰਪਾ ਦੇ ਨਾਲ ਜਿਹੜਾ ਇਹ ਕੰਮ ਪਹਿਲਾਂ ਸ਼ੁਰੂ ਮੈਂ ਕਹਿੰਦੇ ਨੇ ਪਾਈਪਾਂ ਤੋਂ, ਹਾਰਡਵੇਅਰ ਤੋਂ ਕੰਮ ਸ਼ੁਰੂ ਕਰਦੇ ਕਰਦੇ ਅੱਜ ਬੁਲੰਦੀਆਂ ਤੇ ਪਹੁੰਚ ਚੁੱਕੇ ਨੇ। ਪੰਜਾਬ ਸਰਕਾਰ ਦਾ ਅਹੁਦਾ ਵੀ ਜਿਹੜਾ ਇਹਨਾਂ ਦੇ ਕੋਲ ਆ ਚੁੱਕਿਆ ਏ। ਤੇ ਅਗਰ ਤੁਸੀਂ ਤਿਉਹਾਰਾਂ ਦੇ ਵਿੱਚ ਕੋਈ ਸਮਾਨ ਜਿਹੜੇ ਨੇ ਗਿਫਟ ਵੀ ਬਹੁਤ ਕੱਢੇ ਜਾਣੇ ਨੇ, ਤੇ ਅਗਰ ਤੁਸੀਂ ਆਪਣੇ ਘਰ ਨੂੰ ਸਜਾਉਣਾ ਚਾਹੁੰਦੇ ਹੋ ਤਾਂ ਇੱਕ ਵਾਰ ਜਿਹੜਾ ਹੈ ਖਰੜ Vinod pipe and hardware store Landran road ਤੇ ਜਿਹੜਾ ਹੈ ਉੱਥੇ ਆਓ ਤੇ ਇੱਕ ਵਾਰ ਜਿਹੜਾ ਹੈ ਆ ਕੇ ਇਸ ਸ਼ੋਰੂਮ ਦੇ ਵਿੱਚ ਵਿਜ਼ਿਟ ਕਰੋ ਤੇ ਆਪਣੇ ਘਰ ਨੂੰ ਜਿਹੜਾ ਹੈ ਸਵਰਗ ਬਣਾਉਣ ਦਾ ਇੱਕੋ ਇੱਕ ਤਰੀਕਾ ਏ, ਪੂਰੇ ਸਮਾਨ ਦੇਖੋ, ਆ ਕੇ ਵਿਜ਼ਿਟ ਕਰੋ ਤੇ ਸਮਾਨ ਸਸਤੇ ਰੇਟਾਂ ਤੇ ਜਿਹੜਾ ਹੈ ਦਿੱਤਾ ਜਾਂਦਾ ਹੈ। ਤੇ ਸਾਡੇ ਵੱਲੋਂ ਵੀ ਸਾਰਿਆਂ ਨੂੰ ਅਪੀਲ ਹੈ ਕਿ ਇੱਕ ਵਾਰ ਇਸ ਸ਼ੋਰੂਮ ਦੇ ਵਿੱਚ ਜ਼ਰੂਰ ਵਿਜ਼ਿਟ ਕੀਤਾ ਜਾਵੇ ਅਤੇ ਆਪਣੇ ਮਨਪਸੰਦ ਦਾ, ਆਪਣੇ ਘਰ ਨੂੰ ਸਜਾਉਣ ਦਾ ਜਿਹੜਾ ਹੈ ਸਮਾਨ ਜ਼ਰੂਰ ਲੈਣਾ ਚਾਹੀਦਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।